ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਜਿਹੜੇ ਨੇ ਇਸ ਵੇਲੇ ਜੇਲ੍ਹ 'ਚ ਬੰਦ ਨੇ, ਕਈ ਫਰਾਰ ਨੇ। ਜਿਵੇਂ ਜੇ ਹੁਣੇ ਰੀਸੈਂਟ ਗੱਲ ਕਰ ਲਈਏ, ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਦੇ ਉੱਤੇ 2013 ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਜ ਉਹਨਾਂ ਦੀ ਸਜ਼ਾ ਸੁਣਾਈ ਜਾਣੀ ਹੈ। ਤੇ ਉਸੇ ਤਰ੍ਹਾਂ ਹੀ ਪਠਾਨ ਮਾਜਰਾ ਜਿਹੜੇ ਫਰਾਰ ਚੱਲ ਰਹੇ ਨੇ, ਜਿਨ੍ਹਾਂ ਦੇ ਰੇਪ ਦੇ ਉੱਤੇ ਰੇਪ ਦਾ ਪਰਚਾ ਹੈ। ਤੇ ਉਧਰ ਹੀ ਜਲੰਧਰ ਦੇ ਵਿਧਾਇਕ ਰਮਨ ਅਰੋੜਾ, ਜਿਹੜੇ ਕਿ ਕਹਿ ਲਓ ਕਿ ਲੋਕਾਂ ਦੇ ਨਾਲ ਧੱਕੇਸ਼ਾਹੀ, ਪੈਸਾ ਖਾਣਾ, ਲੋਕਾਂ ਦੇ ਕੰਮਾਂ ਨੂੰ ਰੋਕ ਕੇ ਜ਼ਬਰਦਸਤੀ ਉਹਨਾਂ ਕੋਲ ਪੈਸੇ ਨਿਕਲਵਾਣੇ, ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਉਹ ਫਸੇ ਹੋਏ ਨੇ ਤੇ ਲਗਾਤਾਰ ਕਈ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਨੇ। ਤੇ ਬੀਤੇ ਕੁਝ ਦਿਨ ਪਹਿਲਾਂ ਉਹਨਾਂ ਦੇ ਨਾਮ ਤੇ ਇੱਕ ਹੋਰ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਉਹਨਾਂ ਦੀ 7 ਦਿਨ ਦਾ ਰਿਮਾਂਡ ਚੱਲ ਰਿਹਾ ਹੈ, ਜਿਸ ਦੇ ਵਿੱਚ ਇਹ ਖੁਲਾਸੇ ਹੋਏ ਕਿ ਰਮਨ ਅਰੋੜੇ ਦੇ ਕਿੰਨੇ ਕਾਲੇ ਕਾਰਨਾਮੇ ਸੀ, ਕਿਵੇਂ ਲੋਕਾਂ ਨੂੰ ਉਹ ਫਸਾਉਂਦਾ ਸੀ, ਕਿਵੇਂ ਪੁਲਿਸ ਤੇ ਜਿਹੜਾ ਥਾਣਾ ਉਸ ਇਲਾਕੇ ਦੇ ਵਿੱਚ ਸੀਗਾ, MLA Raman Arora ਜਿਹੜਾ ਆਮ ਆਦਮੀ ਪਾਰਟੀ ਤੋਂ ਸੈਂਟਰਲ ਜਲੰਧਰ ਸੈਂਟਰਲ ਦਾ ਵਿਧਾਇਕ ਹੈ, ਉਹਨਾਂ ਦੇ ਹਲਕੇ ਦੇ ਵਿੱਚ ਥਾਣਾ 2 ਨੰਬਰ ਤੇ ਥਾਣਾ 4 ਨੰਬਰ ਜਿਹੜਾ ਥਾਣਾ ਹੈ ਉੱਥੇ ਜਲੰਧਰ ਦੇ ਵਿੱਚ, ਉਹਦੇ 'ਚ ਜਿਹੜੀ ਵੀ ਸ਼ਿਕਾਇਤ ਦਰਜ ਹੁੰਦੀ ਸੀ ਜਾਂ ਤਾਂ ਉਹ MLA Raman Arora ਦੇ ਕਹਿਣ ਤੇ ਹੁੰਦੀ ਸੀਗੀ ਜਾਂ ਤਾਂ ਦਰਜ ਹੀ ਨਹੀਂ ਹੁੰਦੀ ਸੀਗੀ। ਜੋ ਮੀਡੀਆ ਰਿਪੋਰਟਸ ਦੇ ਮੁਤਾਬਕ ਜਿਹੜੀ ਖਬਰ ਸਾਹਮਣੇ ਆਈ ਹੈ, ਉਹਦੇ ਕਾਲੇ ਚਿੱਠੇ MLA Raman Arora ਦੇ ਸਾਹਮਣੇ ਆਏ ਨੇ, ਜਿਹਦੇ ਵਿੱਚ MLA Raman Arora ਦਾ ਜਿਹੜਾ ਪੂਰਾ ਸ਼ੜਯੰਤਰ ਜਿਹੜਾ ਚੱਲ ਰਿਹਾ ਸੀ ਉਹ ਕਿਵੇਂ ਚੱਲ ਰਿਹਾ ਸੀਗਾ। ਦੈਨਿਕ ਭਾਸਕਰ ਦੇ ਵਿੱਚ ਛਪੀ ਖਬਰ ਮੁਤਾਬਕ ਉਹਨਾਂ ਨੇ ਦੱਸਿਆ, ਰਮਨ ਅਰੋੜਾ ਧੱਕੇਸ਼ਾਹੀ ਦੇ ਨਾਲ FIR ਕਰਵਾਉਂਦਾ ਸੀ ਤੇ ਜਿਹੜੇ ਅਫਸਰ ਸੀਗੇ, ਕਿਉਂਕਿ ਅਫਸਰ ਜਿਸ ਸਰਕਾਰ ਦੇ ਨੇ ਉਸ ਸਰਕਾਰ ਦੀ ਉਹਨਾਂ ਨੂੰ ਸੁਣਨੀ ਪੈਣੀ ਹੈ। MLA Raman Arora ਦੇ ਨਾਮ ਦੇ ਉੱਤੇ ਜਿਹੜਾ ਵੀ ਅਫਸਰ ਸੀਗਾ ਉਹ ਲੱਗਦਾ ਸੀ ਤੇ ਉਸ ਤੋਂ ਬਾਅਦ ਜੇ ਕੋਈ ਫੈਸਲਾ ਕਰਵਾਉਣ ਲਈ ਜਾਂ ਜੇ ਕੋਈ ਮਾਮਲਾ ਰਮਨ ਅਰੋੜਾ ਤੱਕ ਪਹੁੰਚਦਾ ਸੀ ਤਾਂ ਰਮਨ ਅਰੋੜਾ ਉੱਥੇ ਗੇਮ ਖੇਡਦਾ ਸੀ। ਗੇਮ ਇਸ ਤਰ੍ਹਾਂ ਦੀ ਖੇਡਦਾ ਸੀ ਕਿ ਜਿਹੜੀਆਂ ਦੋਨੇ ਪਾਰਟੀਆਂ ਨੂੰ ਐਸਾ ਫਸਾਉਂਦਾ ਸੀ, ਨਾ ਤਾਂ ਉਹਦਾ ਕੁਝ ਬਣਦਾ ਸੀ ਨਾ ਤਾਂ ਕਿਸੇ ਦੂਸਰੀ ਪਾਰਟੀ ਦਾ ਕੁਝ ਬਣਦਾ ਸੀ, ਸਿਰਫ ਆਪਣੇ ਆਪ ਦੇ ਲਈ ਆਪਣੇ ਪੈਸੇ ਇਕੱਠੇ ਕਰਦਾ ਸੀ। ਜੋ ਗੱਲ ਨਿਕਲ ਕੇ ਸਾਹਮਣੇ ਆਈ ਕਿ ਜੇਕਰ ਕੋਈ ਵੀ ਪਾਰਟੀ ਰਮਨ ਅਰੋੜਾ ਕੋਲ ਹੈਲਪ ਲਈ ਜਾਂਦੀ ਸੀ ਤਾਂ ਜਾਂ ਤਾਂ ਉਹ ਆਪਣੇ ਆਫਿਸ ਦੇ ਵਿੱਚ ਬੈਠ ਕੇ ਹੀ ਸਭ ਕਹਾਣੀ ਖਤਮ ਕਰ ਦਿੰਦਾ ਸੀ ਜਾਂ ਫਿਰ ਅਫਸਰ ਨੂੰ ਕਹਿੰਦਾ ਸੀ ਕਿ ਇਹਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਤੇ ਦੂਸਰੀ ਪਾਰਟੀ ਨੂੰ ਡਰਾਉਂਦਾ ਸੀ ਕਿ ਤੁਹਾਡੇ ਖਿਲਾਫ ਤੁਹਾਡੀ ਹੁਣ ਗ੍ਰਿਫਤਾਰੀ ਹੋ ਜਾਏਗੀ। ਇੱਕ ਤਾਂ ਆਪਣੇ ਕਹਿਣ ਦੇ ਉੱਤੇ ਹੀ ਜਿੱਥੇ ਮਾਮਲਾ ਨਹੀਂ ਵੀ ਬਣਦਾ ਸੀ, ਜਿੱਥੇ FIR ਨਹੀਂ ਵੀ ਬਣਦੀ ਸੀ, ਉੱਥੇ ਵੀ ਕਰਵਾਈ। ਉਸ ਤੋਂ ਬਾਅਦ ਦੂਸਰੀ ਪਾਰਟੀ ਜਿਨ੍ਹਾਂ ਦੇ ਖਿਲਾਫ FIR ਹੋਈ ਉਸ ਨੂੰ ਗ੍ਰਿਫਤਾਰੀ ਦਾ ਡਰ ਪਵਾ ਕੇ ਆਪਣੇ ਕੰਮ ਕਢਵਾ ਲੈਂਦਾ ਸੀ। ਤਾਂ ਇਸ ਤਰ੍ਹਾਂ ਦੀਆਂ ਕਈ FIR, ਯਾਨੀ ਕਿ ਜਿਹਨੂੰ ਆਪਾਂ ਧੱਕੇਸ਼ਾਹੀ ਵਾਲੀ FIR ਕਹਿੰਦੇ ਆ, ਉਹ ਕਈ FIR ਥਾਣਾ 2 ਤੇ 4 ਦੇ ਵਿੱਚ ਦਰਜ ਹੋਈਆਂ। ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਜਿਹੜਾ ਮਾਮਲਾ ਜਿਹੜਾ ਵੱਧਦਾ ਗਿਆ, ਉਹਦਾ ਰਮਨ ਅਰੋੜਾ ਵੱਲੋਂ ਜਿਹੜੇ ਪੈਸੇ ਇਕੱਠੇ ਕੀਤੇ ਜਾ ਰਹੇ ਸੀ ਉਹ ਲਗਾਤਾਰ ਚੱਲਦੇ ਰਹੇ ਤੇ ਇਸ ਦੀਆਂ ਜਿਹੜੀਆਂ ਸ਼ਿਕਾਇਤਾਂ ਫਿਰ ਕਿਤੇ ਨਾ ਕਿਤੇ ਮੈਡਮ ਧਨਪ੍ਰੀਤ ਕੌਰ ਜਿਹੜੇ ਜਲੰਧਰ ਦੇ ਕਮਿਸ਼ਨਰ ਨੇ ਉਹਨਾਂ ਤੱਕ ਪਹੁੰਚੀਆਂ। ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਨਵਾਂ ਮਾਮਲਾ ਜਿਹੜਾ ਹੈ ਕਿ ਇਹਨਾਂ ਦੇ ਉੱਤੇ ਜਬਰਨ ਵਸੂਲੀ ਦਾ ਮਾਮਲਾ ਦਰਜ ਹੋ ਚੁੱਕਾ ਹੈ ਤੇ 7 ਦਿਨ ਦਾ ਰਿਮਾਂਡ ਚੱਲ ਰਿਹਾ ਹੈ ਤੇ 10 ਐਸੇ ਵੱਡੇ ਮਾਮਲੇ ਦੀ ਜਾਂਚ ਵੀ ਹੁਣ ਸ਼ੁਰੂ ਹੋ ਚੁੱਕੀ ਹੈ ਜਿਸ ਦੇ ਵਿੱਚ MLA Raman Arora ਨੇ ਕਾਫੀ ਪੈਸੇ ਇੱਧਰ ਉੱਧਰ ਕੀਤੇ, ਯਾਨੀ ਕਿ ਡਰਾ ਧਮਕਾ ਕੇ ਪੈਸੇ ਕਢਵਾਏ ਤੇ ਆਪਣੀ ਜੇਬਾਂ ਭਰੀਆਂ। ਤੇ ਇਹਦੇ ਨਾਲ ਹੀ ਜੇਕਰ ਗੱਲ ਕਰ ਲਈਏ, ਇਸ ਤੋਂ ਪਹਿਲਾਂ ਜਿਹੜੇ ਲੋਕਾਂ ਦੇ ਘਰਾਂ ਦੇ ਉੱਤੇ ਜਿਹੜੀ ਨਜਾਇਜ਼ ਉਸਾਰੀ ਹੁੰਦੀ ਸੀ ਜਾਂ ਫਿਰ ਕਿਸੇ ਨੇ ਨਕਸ਼ਾ ਪਾਸ ਕਰਵਾਉਣਾ ਸੀਗਾ ਜਾਂ ਫਿਰ ਕਿਸੇ ਨੇ ਕੋਈ ਆਪਣਾ ਲੈਂਟਰ ਪਾਉਣਾ ਸੀ, ਉਸ ਦੇ ਘਰੇ ਜਾਣ ਬੂਝ ਕੇ ਨੋਟਿਸ ਭਿਜਵਾਏ ਜਾਂਦੇ ਸੀਗੇ, ਜਿਸ ਦੇ ਵਿੱਚ ਕਾਰਪੋਰੇਸ਼ਨ ਦਾ ਵੀ ਇੱਕ ਅਫਸਰ ਗ੍ਰਿਫਤਾਰ ਹੈ, ATP, ਉਸ ਦੇ ਉੱਤੇ ਵੀ ਕਾਰਵਾਈ ਚੱਲ ਰਹੀ ਹੈ। ਤੇ ਉਹ ਵੀ ਦੱਸਿਆ ਜਾਂਦਾ ਹੈ ਕਿ ਜਿਹੜਾ ਰਮਨ ਅਰੋੜਾ MLA ਹੈ ਉਹਦੇ ਕਹਿਣ ਦੇ ਉੱਤੇ ਹੀ ਸਾਰਿਆਂ ਨੂੰ ਨੋਟਿਸ ਭੇਜੇ ਜਾਂਦੇ ਸੀਗੇ, ਨੋਟਿਸ ਭੇਜੇ ਜਾਂਦੇ ਸੀ, ਫਿਰ ਉਹ ਬੰਦਾ MLA ਕੋਲ ਆਉਂਦਾ ਸੀ, MLA ਪੈਸੇ ਲੈਂਦਾ ਸੀ ਤੇ ਮਾਮਲਾ ਰਫਾ ਦਫਾ ਕਰ ਦਿੰਦਾ ਸੀ। ਤਾਂ ਇਸ ਤਰ੍ਹਾਂ ਦੇ ਕੁਝ ਕਿਰਦਾਰਾਂ ਵਾਲੇ MLA Aam Aadmi party ਦੇ ਵਿੱਚ ਸਨ ਤੇ ਹੁਣ ਉਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੁਣ ਕਾਰਵਾਈ ਕਰ ਰਹੀ ਹੈ ਤੇ ਲੋਕ ਖੁਸ਼ ਵੀ ਨੇ ਕਿ ਆਪਣੀ ਹੀ ਸਰਕਾਰ ਉਹਨਾਂ ਦੇ ਆਪਣੇ ਹੀ MLA ਦੇ ਉੱਤੇ ਕਾਰਵਾਈ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਆ ਦੁੱਖ ਵੀ ਹੈ ਤੇ ਕਿਤੇ ਨਾ ਕਿਤੇ ਸ਼ੱਕ ਵੀ ਹੈ ਕਿ ਇਹ ਸਿਰਫ ਲੋਕ ਦਿਖਾਵਾ ਹੀ ਨਾ ਹੋਵੇ। ਖੈਰ, ਹੁਣ ਦੇਖਣਾ ਹੋਵੇਗਾ ਕਿ ਰਮਨ ਅਰੋੜਾ ਦੇ ਮਾਮਲੇ ਦੇ ਵਿੱਚ 7 ਦਿਨ ਦੇ ਰਿਮਾਂਡ ਤੋਂ ਬਾਅਦ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਤੇ ਨਾਲ ਦੇ ਨਾਲ ਹੀ ਜਿਹੜੀ ਹੋਰ ਪੁੱਛਗਿੱਛ ਹੋਵੇਗੀ ਉਸ ਦੇ ਵਿੱਚ ਹੋਰ ਕਿੰਨੇ ਕੁ ਕੇਸ ਸਾਹਮਣੇ ਆਣਗੇ ਤੇ ਜਲੰਧਰ ਦੇ ਲੋਕਾਂ ਨੂੰ ਕਿਵੇਂ ਲੁੱਟਿਆ ਗਿਆ, MLA ਦਾ ਦਿਮਾਗ ਕਿਵੇਂ ਚੱਲਿਆ, ਇਹ ਵੀ ਸਭ ਕੁਝ ਸਾਹਮਣੇ ਆਵੇਗਾ। ਤੇ ਹੁਣ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਕਿਰਦਾਰਾਂ ਦੇ ਬੰਦਿਆਂ ਦੇ ਪਿੱਛੇ ਨਾ ਜਾਣ ਤੇ ਨਾ ਹੀ ਇਸ ਤਰ੍ਹਾਂ ਦੇ ਬੰਦੇ ਨੂੰ ਹੁਣ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਉਣ ਦੀ ਸੋਚਣ ਵੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।